ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਉਹਨਾਂ ਲਈ ਹੈ ਜੋ ਸਟਾਰਟਿੰਗ ਤੋਂ ਇਟਾਲੀਅਨ ਲੈਂਗੁਏਜ ਨੂੰ ਸਿੱਖਣਾ ਚਾਹੁੰਦੇ ਨੇ, ਆਪਣੇ ਬੇਸਿਕ ਕਲੀਅਰ ਕਰਨਾ ਚਾਹੁੰਦੇ ਨੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਜੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾ ਸ਼ਬਦ ਆਉਂਦਾ ਹੈ ਜੀ ਚਾਓ। ਚਾਓ ਦਾ ਮਤਲਬ ਹੁੰਦਾ ਸਤਿ ਸ਼੍ਰੀ ਅਕਾਲ, ਯਾਨੀ ਕਿ ਜਦੋਂ ਅਸੀਂ ਕਿਸੇ ਨੂੰ ਮਿਲਦੇ ਹਾਂ ਅਸੀਂ ਗਰੀਟ ਕਰਦੇ ਹਾਂ ਚਾਓ ਕਹਿ ਕੇ। ਚਾਓ ਤੁਸੀਂ ਆਪਣੇ ਇਹ ਜਾਣ ਪਛਾਣ ਵਾਲਿਆਂ ਨਾਲ ਜ਼ਿਆਦਾ ਵਰਤ ਸਕਦੇ ਹੋ ਅਤੇ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ ਉੱਥੇ ਤੁਸੀਂ ਬੁੰਜੋਰਨੋ ਵੀ ਕਹਿ ਸਕਦੇ ਹੋ ਜਾਂ ਸਾਲਵੇ ਕਹਿ ਸਕਦੇ ਹੋ। ਅਤੇ ਸੈਕਿੰਡ domanda ਜਿਹੜਾ ਆਉਂਦਾ ਏ, ਜੋ ਸਾਨੂੰ ਬਹੁਤ ਜ਼ਿਆਦਾ ਸੁਣਨ ਨੂੰ ਮਿਲਦਾ, ਉਹ ਹੁੰਦਾ come ti chiami। Come ti chiami, ਤੇਰਾ ਨਾਮ ਕੀ ਹੈ? ਜਾਂ ਫਿਰ ਤੁਹਾਨੂੰ ਇਸ ਤਰੀਕੇ ਨਾਲ ਵੀ ਪੁੱਛਿਆ ਜਾ ਸਕਦਾ ਹੈ ਇਹ ਸਵਾਲ, come si chiama। Come si chiama। ਦੋਨਾਂ ਤਰੀਕੇ ਸਹੀ ਨੇ, ਪਰ ਜਿਹੜਾ come ti chiami ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ ਜਦੋਂ ਤੁਸੀਂ ਕਿਸੇ ਨੂੰ ਚੰਗੀ ਤਰੀਕੇ ਨਾਲ ਜਾਣਦੇ ਹੋ, ਅਤੇ come si chiama ਤੁਸੀਂ ਉੱਥੇ ਵਰਤ ਸਕਦੇ ਹੋ ਜਦੋਂ ਤੁਸੀਂ ਕਿਸੇ ਨੂੰ ਚੰਗੀ ਤਰੀਕੇ ਨਾਲ ਨਹੀਂ ਜਾਣਦੇ। ਤਾਂ ਤੁਹਾਡਾ ਜਵਾਬ ਹੋ ਸਕਦਾ ਹੈ mi chiamo Singh Harjot, ਜੋ ਵੀ ਤੁਹਾਡਾ ਨਾਮ ਹੈ, ਮੇਰਾ ਨਾਮ ਸਿੰਘ ਹਰਜੋਤ ਹੈ। ਜਾਂ ਤੁਸੀਂ ਕਹਿ ਸਕਦੇ ਹੋ sono Singh Harjot, ਮੈਂ ਸਿੰਘ ਹਰਜੋਤ ਹਾਂ। ਜਾਂ ਤੁਸੀਂ ਤੀਜੇ ਤਰੀਕੇ ਨਾਲ ਇਸ ਤਰੀਕੇ ਨਾਲ ਵੀ ਆਪਣਾ ਨਾਮ ਦੱਸ ਸਕਦੇ ਹੋ, Il mio nome è Singh Harjot, ਮੇਰਾ ਨਾਮ ਹਰਜੋਤ ਸਿੰਘ ਹੈ। Il mio nome ਕਹਿਣ ਦਾ ਭਾਵ ਮੇਰਾ ਨਾਮ, ਹੈ ਹੈ, ਸਿੰਘ ਸਿੰਘ, ਹਰਜੋਤ ਹਰਜੋਤ। ਜਿਵੇਂ ਕਿ ਅਸੀਂ ਇਟਲੀ ਵਿੱਚ ਆ ਕੇ ਕਸਤੂਰੇ, ਪਰਫਾਤੂਰੇ ਇਹਨਾਂ ਜਗ੍ਹਾਵਾਂ 'ਤੇ ਜਾਂਦੇ ਹਾਂ, ਉੱਥੇ ਸਾਨੂੰ ਸਾਡਾ ਨਾਮ ਦੱਸਣਾ ਪੈਂਦਾ ਅਤੇ ਇਹਨਾਂ ਲੋਕਾਂ ਨੂੰ ਸਾਡੇ ਨਾਮ ਥੋੜ੍ਹੇ ਮੁਸ਼ਕਿਲ ਲੱਗਦੇ ਨੇ ਲਿਖਣ 'ਚ ਅਤੇ ਸੁਣਨ 'ਚ, ਜਿਵੇਂ ਸਾਨੂੰ ਇਹਨਾਂ ਦੇ ਨਾਮ ਮੁਸ਼ਕਿਲ ਲੱਗਦੇ ਆ। ਤਾਂ ਤੁਹਾਨੂੰ ਅਗਲਾ domanda ਹੋ ਸਕਦਾ ਹੈ come si scrive। Come si scrive ਮਤਲਬ ਤੁਸੀਂ ਇਸ ਨੂੰ ਕਿਵੇਂ ਲਿਖਦੇ ਹੋ, ਮਤਲਬ ਤੁਸੀਂ ਆਪਣੇ ਨਾਮ ਨੂੰ ਕਿਵੇਂ ਲਿਖਦੇ ਹੋ। ਤਾਂ ਉਹਦੇ ਵਾਸਤੇ ਤੁਹਾਨੂੰ ਇਟਾਲੀਅਨ ਦੀ A B C ਆਉਣੀ ਜ਼ਰੂਰੀ ਹੈ। Dovete imparare l'alfabeto italiano. Quindi leggere l'alfabeto italiano è importante per diversi motivi. Italian A B C ਸਿੱਖਣਾ ਬਹੁਤ ਜ਼ਰੂਰੀ ਆ ਵੱਖਰੇ ਵੱਖਰੇ ਰੀਜ਼ਨ ਦੇ ਕਾਰਨ। ਇੱਕ ਤਾਂ ਤੁਹਾਡੀ ਪ੍ਰਨੰਸੀਏਸ਼ਨ ਸਹੀ ਹੋਏਗੀ ਜੇ ਤੁਹਾਨੂੰ ਇਟਾਲੀਅਨ ਦੀ A B C ਆਉਂਦੀ ਹੋਵੇਗੀ। ਦੂਜਾ, ਤੁਸੀਂ ਵੋਕਾਬੂਲਾਰੀਓ ਸਿੱਖ ਸਕਦੇ ਹੋ। ਜੇ ਤੁਹਾਨੂੰ A B C ਪੜ੍ਹਨੀ ਆਉਂਦੀ ਹੈ ਤਾਂ ਤੁਸੀਂ ਸ਼ਬਦ ਜੋੜ ਕੇ ਪੜ੍ਹ ਸਕਦੇ ਹੋ, ਤਾਂ ਉਹਦੇ ਨਾਲ ਤੁਹਾਡੀ ਵੋਕੈਬਲਰੀ ਇਨਹੈਂਸ ਹੋਏਗੀ। ਤੀਜਾ ਹੋ ਜਾਂਦਾ ਹੈ ਕੋਮੂਨੀਕਾਸਿਓਨੇ। ਕੋਮੂਨੀਕਾਸਿਓਨੇ ਦਾ ਮਤਲਬ ਹੁੰਦਾ ਕਨਵਰਸੇਸ਼ਨ ਕਰਨ ਦੇ ਵਿੱਚ ਤੁਹਾਨੂੰ ਆਸਾਨੀ ਹੋ ਜਾਂਦੀ ਆ ਜਦ ਤੁਹਾਨੂੰ A B C ਆਉਂਦੀ ਆ, ਉਹਦੀਆਂ ਸਾਊਂਡਸ ਵਗੈਰਾ ਆਉਂਦੀਆਂ ਨੇ। ਤੇ ਹੁਣ ਗੱਲ ਕਰ ਲੈਂਦੇ ਹਾਂ ਕਿ ਇਟਾਲੀਅਨ A B C ਦੇ ਵਿੱਚ ਕਿੰਨੇ ਲੈਟਰ ਹੁੰਦੇ ਆ। Alfabeto italiano ha ventuno lettere। ਜਿਵੇਂ ਇੰਗਲਿਸ਼ ਦੇ ਵਿੱਚ ਛੱਬੀ ਲੈਟਰ ਆ, ਉਸੇ ਤਰ੍ਹਾਂ ਇਟਾਲੀਅਨ ਲੈਂਗੁਏਜ ਦੇ ਵਿੱਚ ਜਿਹੜੇ ਅੱਖਰ ਨੇ, alfabeto italiano ਵਿੱਚ ਜਿਹੜੇ ਲੈਟਰਸ ਨੇ, ਉਹ ਹੈਗੇ ਨੇ ਇੱਕੀ। ਆਜੋ ਜੀ, ਹੁਣ ਅਸੀਂ ਇਹਨਾਂ ਦੀ ਪ੍ਰੋਨੰਸੀਏਸ਼ਨ ਦੇਖ ਲੈਂਦੇ ਹਾਂ, ਅਸੀਂ ਇਟਾਲੀਅਨ ਵਿੱਚ A B C ਕਿੱਦਾਂ ਪੜ੍ਹਨੀ ਹੈ। A, A come in casa। Casa means ਘਰ। A come in casa। B, B come in bello, come in bello। Bello the meaning ਹੁੰਦਾ ਹੈ ਜੀ ਸੁੰਦਰ। C, C come in cane o città। Cane means ਕੁੱਤਾ, città means ਸ਼ਹਿਰ। D, ਇਹਨੂੰ ਡੀ ਨਹੀਂ ਪੜ੍ਹਨਾ। ਇੰਗਲਿਸ਼ ਦੇ ਵਿੱਚ ਅਸੀਂ ਇਹਨੂੰ ਡੱਡੇ ਨਾਲ ਪੜ੍ਹਦੇ ਹਾਂ ਡੀ, ਪਰ ਇਟਾਲੀਅਨ ਦੇ ਵਿੱਚ ਇਹਨੂੰ ਦੱਦੇ ਨਾਲ ਪੜ੍ਹਿਆ ਜਾਂਦਾ ਦੀ। Come in dove, ਕਿੱਥੇ। Dove ਦਾ ਮਤਲਬ ਕਿੱਥੇ। ਨੈਕਸਟ ਦੇਖੋ ਜੀ, ਐ। ਈ ਨੂੰ ਇਟਾਲੀਅਨ ਵਿੱਚ ਐ ਪੜ੍ਹਿਆ ਜਾਂਦਾ ਹੈ। Come in elefante। Elefante means ਹਾਥੀ। ਐਫ, ਐਫ, ਐਫ ਨੂੰ ਇਟਾਲੀਅਨ ਦੇ ਵਿੱਚ ਐਫ ਕਹਿੰਦੇ ਨੇ। Come in fiori। Fiori ਮਤਲਬ ਫੁੱਲ, ਇੱਕ ਤੋਂ ਜ਼ਿਆਦਾ। ਨੈਕਸਟ ਲੈਟਰ ਹੈਗਾ ਜੀ ਜੀ। G come in gatto o gioco। Gatto means ਬਿੱਲੀ, gioco means ਖੇਡ। ਇਸ ਤਰੀਕੇ ਨਾਲ ਤੁਸੀਂ ਜੀ ਨੂੰ ਪ੍ਰੋਨਾਂਸ ਕਰਨਾ ਹੈ। ਨੈਕਸਟ ਲੈਟਰ ਦੇਖੋ ਜੀ, ਆਕਾ। ਆਕਾ ਕੀ ਹੈ? ਇਟਾਲੀਅਨ ਦੇ ਵਿੱਚ ਐਚ ਆ ਜਿਹੜੀ ਉਹ ਸਾਇਲੈਂਟ ਮੰਨੀ ਜਾਂਦੀ ਆ, ਇਹਦੀ ਆਵਾਜ਼ ਨਹੀਂ ਆਉਂਦੀ, ਨੌਨ ਆ ਸੁਓਨੋ। ਜਦੋਂ ਤੁਸੀਂ ਇਸ ਲੈਟਰ ਬਾਰੇ ਦੱਸਣਾ ਹੈ ਕਿ ਸਾਡੇ ਨਾਮ ਦੇ ਵਿੱਚ ਐਚ ਆ ਰਹੀ ਆ, ਤਾਂ ਤੁਸੀਂ ਐਚ ਨੂੰ ਇਟਾਲੀਅਨ ਦੇ ਵਿੱਚ ਆਕਾ ਕਹਿ ਕੇ ਪ੍ਰੋਨਾਂਸ ਕਰਨਾ ਹੈ। ਨੈਕਸਟ ਲੈਟਰ ਦੇਖਦੇ ਹਾਂ ਜੀ, ਆਈ। ਇੰਗਲਿਸ਼ ਦੀ ਆਈ ਨੂੰ ਇਟਾਲੀਅਨ ਵਿੱਚ ਈ ਬੋਲਿਆ ਜਾਂਦਾ। Come in isola। Isola means ਟਾਪੂ। ਐਲ, ਇੰਗਲਿਸ਼ ਦੀ ਐਲ ਨੂੰ ਇਟਾਲੀਅਨ ਵਿੱਚ ਐਲ ਕਿਹਾ ਜਾਂਦਾ ਹੈ। Come in luce। Luce means light। Next letter ਹੈ ਜੀ ਐਮ ਏ। ਐਮ ਨੂੰ ਐਮ ਏ ਕਿਹਾ ਜਾਂਦਾ। Come in mare। Mare ਮਤਲਬ ਸਮੁੰਦਰ।
ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਜ਼ਰੂਰ ਕਰਨਾ। ਨੈਕਸਟ ਲੈਟਰ ਹੈਗਾ ਜੀ ਐਨ। ਐਨ ਨੂੰ ਕਹਿੰਦੇ ਆ N, N, come in nave। Nave means ਜਹਾਜ਼। ਨੈਕਸਟ ਲੈਟਰ ਹੈਗਾ ਜੀ ਓ। ਇੰਗਲਿਸ਼ ਦਾ ਓ ਇਟਾਲੀਅਨ ਚ ਓ, come in ottobre। Ottobre the means ਹੁੰਦਾ ਅਕਤੂਬਰ ਮਹੀਨਾ। ਨੈਕਸਟ ਦੇਖਦੇ ਹਾਂ ਪੀ। ਪੀ ਨੂੰ ਪੀ ਹੀ ਕਹਿੰਦੇ ਆ ਇਟਾਲੀਅਨ ਦੇ ਵਿੱਚ ਵੀ, come in pane। Pane means bread ਜਾਂ ਰੋਟੀ ਪੰਜਾਬੀ ਦੇ ਵਿੱਚ। ਨੈਕਸਟ ਲੈਟਰ ਆ ਜਾਂਦਾ ਕਿਊ। ਕਿਊ ਨੂੰ ਇਟਾਲੀਅਨ ਵਿੱਚ ਬੋਲਦੇ ਆ Q, come in quadro। Quadro means painting. Q ਨੂੰ ਕੀ ਬੋਲਦੇ ਆ? Q, Q, come in quadro। Next letter ਆ ਜਾਂਦਾ ਆਰ। ਆਰ ਨੂੰ ਇਟਾਲੀਅਨ ਚ ਕਹਿੰਦੇ ਆ R, R, come in rosa। Rosa ਦਾ ਮਤਲਬ ਹੁੰਦਾ ਗੁਲਾਬੀ ਰੰਗ। ਨੈਕਸਟ ਲੈਟਰ ਹੈ ਇਟਾਲੀਅਨ ਵਿੱਚ ਐਸ। ਇਹਨੂੰ ਕਹਿੰਦੇ ਆ S, S, come in sole। Sole the means ਹੁੰਦਾ ਸੂਰਜ। ਨੈਕਸਟ ਲੈਟਰ ਹੈਗਾ ਜੀ ਟੀ। ਇੰਗਲਿਸ਼ ਦੀ ਟੀ ਨੂੰ ਇਟਾਲੀਅਨ ਵਿੱਚ ਤੀ ਬੋਲਿਆ ਜਾਂਦਾ, ਤੱਤੇ ਨਾਲ, ਤੀ, come in tempo। Tempo means ਸਮਾਂ। ਨੈਕਸਟ ਲੈਟਰ ਦੇਖਦੇ ਹਾਂ ਜੀ ਯੂ। ਯੂ ਨੂੰ ਕਹਿੰਦੇ ਆ ਇਟਾਲੀਅਨ ਦੇ ਵਿੱਚ ਊ, ਊ, come in uva। Uva ਦਾ ਮਤਲਬ ਅੰਗੂਰ। ਨੈਕਸਟ ਲੈਟਰ ਹੈਗਾ ਜੀ ਵੀ, ਜਿਹਨੂੰ ਇਟਾਲੀਅਨ ਦੇ ਵਿੱਚ ਬੋਲਿਆ ਜਾਂਦਾ ਹੈ ਵੂ, ਵੂ, come in vuoto। Vuoto means ਖਾਲੀ। ਨੈਕਸਟ ਲੈਟਰ ਹੈਗਾ ਜੀ ਜ਼ੈਡ। ਜ਼ੈਡ ਨੂੰ ਇਟਾਲੀਅਨ ਵਿੱਚ ਬੋਲਿਆ ਜਾਂਦਾ zeta, zeta, come in zebra, come in zebra। ਇਹ ਸਨ ਇਟਾਲੀਅਨ ਦੇ ਇੱਕੀ ਲੈਟਰ ਜਿਹੜੇ ਕਿ ਇਟਾਲੀਅਨ ਦੇ ਆਪਣੇ ਨੇ, ਤੇ ਕੁਝ ਕੁ ਲੈਟਰ ਬਾਹਰਲੀਆਂ ਲੈਂਗੁਏਜ ਦੇ ਵਿੱਚੋਂ ਇਟਾਲੀਅਨ ਵਿੱਚ ਆਏ ਨੇ, ਉਹ ਦੇਖ ਲੈਂਦੇ ਹਾਂ। Le lettere J, K, W, X, Y non sono ufficialmente parte dell'alfabeto italiano, ma si usano in parole straniere e nomi propri। ਜਿਹੜੇ ਅੱਖਰ J, K, W, I ਨੇ, ਇਹ ਇਟਾਲੀਅਨ ਲੈਂਗੁਏਜ ਦਾ ਹਿੱਸਾ ਨਹੀਂ, ਪਰ ਇਹ ਵਿਦੇਸ਼ੀ ਸ਼ਬਦਾਂ, ਜਾਣੀ ਕਿ ਵਰਲਡ ਵਾਈਡ ਵਰਡਸ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ, ਜਾਂ ਫਿਰ ਕਿਸੇ ਦਾ ਖਾਸ ਨਾਮ ਦੱਸਣ ਲਈ ਅਸੀਂ ਇਹ ਲੈਟਰ ਵਰਤਦੇ ਹਾਂ।
ਦੇਖ ਲੈਂਦੇ ਹਾਂ, ਉਹਦੇ ਵਿੱਚ ਆ ਜਾਂਦਾ ਜੇ। ਇਟਾਲੀਅਨ ਵਿੱਚ ਅਸੀਂ ਇਹਨੂੰ ਜੇ ਵੀ ਕਹਿ ਸਕਦੇ ਹਾਂ ਜਾਂ ਈ ਲੂੰਗਾ ਕਹਿ ਸਕਦੇ ਹਾਂ। Come in jeans, ਜਿਵੇਂ ਸਾਡੇ ਨਾਮ ਜ਼ਿਆਦਾਤਰ ਜਸਪ੍ਰੀਤ, ਜਗਜੋਤ ਇੱਦਾਂ ਦੇ ਹੁੰਦੇ ਆ, ਉਦੋਂ ਸਾਨੂੰ ਜੇ ਇਹਨਾਂ ਨੂੰ ਦੱਸਣਾ ਪੈਣਾ ਤਾਂ ਅਸੀਂ ਇਹਨਾਂ ਨੂੰ ਈ ਲੂੰਗਾ ਕਹਿ ਕੇ ਸਮਝਾ ਸਕਦੇ ਹਾਂ। ਨੈਕਸਟ ਲੈਟਰ ਹੈਗਾ ਜੀ ਕਾਪਾ। ਕਾਪਾ ਵੀ ਜਿਹੜਾ ਕੇ ਲੈਟਰ ਆ, ਉਹ ਇਟਾਲੀਅਨ ਦਾ ਨਹੀਂ ਆ, ਇਹ ਇੰਗਲਿਸ਼ ਦਾ ਲੈਟਰ ਆ। Come in kiwi, ਜਿਵੇਂ ਆਪਣੇ ਨਾਮ ਕਰਮਜੀਤ, ਕੁਲਵਿੰਦਰ, ਬਹੁਤ ਨਾਮਾਂ ਦੇ ਵਿੱਚ ਅਸੀਂ ਕੇ ਯੂਜ਼ ਕਰਦੇ ਹਾਂ, ਤਾਂ ਅਸੀਂ ਇੱਥੇ ਇਹਨਾਂ ਨੂੰ ਕੇ ਨਹੀਂ ਕਹਿਣਾ, ਅਸੀਂ ਕਹਾਂਗੇ ਕਾਪਾ ਜਦੋਂ ਅਸੀਂ ਆਪਣੇ ਨਾਮ ਦੇ ਸਪੈਲਿੰਗ ਦੱਸਣੇ ਆ। ਨੈਕਸਟ ਲੈਟਰ ਹੈਗਾ ਜੀ ਡਬਲਿਊ। ਡਬਲਿਊ ਨੂੰ ਕਹਿੰਦੇ ਆ doppio, come in wafer. Next letter ਹੈ ਜੀ ਐਕਸ। ਐਕਸ ਨੂੰ ਇਟਾਲੀਅਨ ਦੇ ਵਿੱਚ ਬੋਲਿਆ ਜਾਂਦਾ X, come in xilofono. Next letter ਹੈ ਜੀ ਵਾਈ। ਵਾਈ ਨੂੰ ਇਟਾਲੀਅਨ ਵਿੱਚ ਬੋਲਿਆ ਜਾਂਦਾ ipsilon, ipsilon, come in yogurt, yogurt. Allora, vediamo in italiano come si pronunciano le lettere di nome. ਹੁਣ ਆਪਾਂ ਦੇਖਦੇ ਹਾਂ ਕਿ ਅਸੀਂ ਆਪਣੇ ਨਾਮ ਦੇ ਲੈਟਰਸ ਨੂੰ ਕਿਵੇਂ ਪ੍ਰੋਨਾਂਸ ਕਰ ਸਕਦੇ ਹਾਂ, ਕਿਵੇਂ ਉਚਾਰਨ ਕਰਨਾ ਹੈ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੀ ਹੈ ਕਿ ਇਟਾਲੀਅਨ ਵਿੱਚ ਅਸੀਂ ਸਰਨੇਮ ਪਹਿਲਾਂ ਬੋਲਦੇ ਹਾਂ ਅਤੇ ਆਪਣਾ ਨਾਮ ਬਾਅਦ 'ਚ ਦੱਸਦੇ ਹਾਂ। ਸਰਨੇਮ ਨੂੰ ਇਟਾਲੀਅਨ ਵਿੱਚ ਕਿਹਾ ਜਾਂਦਾ ਹੈ cognome ਅਤੇ ਨਾਮ ਨੂੰ ਬੋਲਿਆ ਜਾਂਦਾ nome। ਅਸੀਂ ਆਪਣਾ ਨਾਮ ਕਿੱਦਾਂ ਪ੍ਰੋਨਾਂਸ ਕਰ ਸਕਦੇ ਹਾਂ? Singh Harjot, S E N G H Harjot, H A R J ਜਾਂ ਈ ਲੂੰਗਾ, ਓ ਨੂੰ ਓ, ਟੀ ਨੂੰ ਤੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨੇਮ ਦੇ ਵਿੱਚ ਕੋਈ ਮਿਸਟੇਕ ਨਾ ਆਵੇ ਤਾਂ ਤੁਸੀਂ ਇਹਨੂੰ ਸਪੈਸੀਫਿਕਾਰੇ ਕਰ ਸਕਦੇ ਹੋ, ਮਤਲਬ ਖਾਸ ਤਰੀਕੇ ਨਾਲ ਦੱਸ ਸਕਦੇ ਹੋ, ਜਿਵੇਂ ਕਿ S come sole, I come isola, N come nave, G come gatto, H come hotel. Harjot ਦੇ ਸਪੈਲਿੰਗ ਕਿੱਦਾਂ ਤੁਸੀਂ ਸਪੈਸੀਫਾਈ ਕਰ ਸਕਦੇ ਹੋ? ਦੇਖੋ, H come hotel, A come albero, R come rosso, J ਜਾਂ I lunga come jeans, O come ombrello, T come tempo। ਤੇ ਹੁਣ ਵਾਰੀ ਤੁਹਾਡੀ ਹੈ, ਤੁਸੀਂ ਸਾਰੇ ਜਾਣੇ ਆਪਣੇ ਆਪਣੇ ਨਾਮ ਨੂੰ ਕਿਸ ਤਰੀਕੇ ਨਾਲ ਬੋਲ ਸਕਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।